ਬਾਜ਼ਾਰ ਦੇ ਵਿੱਚ bullet ਮੋਟਰਸਾਈਕਲਾਂ ਤੇ ਸਵਾਰ ਹੋ ਕੇ ਪਟਾਕੇ ਪਾਉਣ ਵਾਲਿਆਂ ਦੇ ਖਿਲਾਫ police ਵੱਲੋਂ ਅੱਜ ਜ਼ਬਰਦਸਤ action ਕੀਤਾ ਗਿਆ ਤੇ ਨਾਕਾਬੰਦੀ ਕਰਕੇ ਉਹਨਾਂ ਦੇ ਕਾਗਜ਼ ਚੈੱਕ ਕੀਤੇ ਗਏ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੂਰੇ ਨਹੀਂ ਸੀ, ਉਹਨਾਂ ਦੇ chalaan ਕੱਟੇ ਗਏ ਨੇ। ਗੁਰਦਾਸਪੁਰ ਦੀ ਧਾਰੀਵਾਲ police ਵੱਲੋਂ ਇਹ ਸਖਤ action bullet ਮੋਟਰਸਾਈਕਲਾਂ ਤੇ ਹੋਰ ਮੋਟਰਸਾਈਕਲ ਸਵਾਰਾਂ ਦੇ ਉੱਤੇ ਕੀਤਾ ਗਿਆ ਹੈ ਤੇ ਜਿਨ੍ਹਾਂ ਵੱਲੋਂ ਟੈਲੀਫੋਨ ਦੇ ਉੱਤੇ ਗੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ police ਨੇ ਇੱਕ ਵੀ ਨਹੀਂ ਮੰਨੀ ਤੇ ਉਹਨਾਂ ਨੂੰ impound ਤੱਕ ਕਰ ਦਿੱਤਾ। ਗੱਲਬਾਤ ਕਰਦੇ ਹੋਏ ਡੀਐਸਪੀ ਨੇ ਜਾਣਕਾਰੀ ਦਿੱਤੀ ਕਿ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮਾਪੇ ਮੋਟਰਸਾਈਕਲ ਦੇ ਕੇ ਬਾਜ਼ਾਰਾਂ ਦੇ ਵਿੱਚ ਤੋਰਦੇ ਨੇ, ਉਹਨਾਂ ਮਾਪਿਆਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਜਾਏਗਾ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਸਮੁੱਚੇ ਗੁਰਦਾਸਪੁਰ ਦੇ ਵਿੱਚ ਐਸਐਸਪੀ ਦੀਆਂ ਹਦਾਇਤਾਂ ਦੇ ਉੱਤੇ traffic police ਵੱਲੋਂ ਅਧੂਰੇ ਦਸਤਾਵੇਜ਼ ਵਾਲੇ ਵਾਹਨਾਂ ਦੇ chalaan ਕੱਟੇ ਜਾ ਰਹੇ ਨੇ।
ਅੱਛਾ, ਬਾਕ ਐਸਐਸਪੀ ਗੁਰਦਾਸਪੁਰ ਦੇ ਨਿਸ਼ਾ ਨਿਰਦੇਸ਼ਾਂ ਤੇ ਧਾਰੀਵਾਲ ਤੇ ਕੰਪਲੇਂਟ ਜ਼ਿਆਦਾ ਸੀ ਕਿ bullet ਪਟਾਕੇ ਜਾਂ ਹੋਰ ਵੀ ਬੜੇ ਚੱਲਦੇ ਵਹੀਕਲ ਚੱਲਦੇ, ਉਸ ਸੰਬੰਧ ਵਿੱਚ ਹੀ ਆਏ ਤੇ ਦਸ ਪੰਦਰਾਂ chalaan ਹੀ ਕੱਟੇ ਆ ਤੇ ਇਲੈਕਸ਼ਨ ਵੀ ਚੱਲ ਰਹੀ ਹੈ, ਇਲੈਕਸ਼ਨ ਸੰਬੰਧ ਵੀ ਹੈਗੀ।
ਕਿੰਨੇ chalaan ਕੱਟੇ?
ਕੱਢ ਲਏ, ਦਸ ਪੰਦਰਾਂ ਕੱਢ ਲਏ।
ਕਿਹੜੇ ਕਿਹੜੇ ਮੋਟਰਸਾਈਕਲ?
ਕੁਝ bullet ਹੈ, ਕੋਈ ਦੂਸਰੇ ਵੀ ਦੋ ਨੰਬਰ ਹੈ।
ਦੇਖਿਆ ਜਾ ਕਿ ਕੁਝ ਲੋਕ ਫੋਨ ਤੇ ਗੱਲ ਵੀ ਕਰਾਉਂਦੇ, ਕਿੰਨਾ ਲੋਕਾਂ ਨਾਲ ਗੱਲ ਕਰਾਉਂਦੇ?
ਫੋਨ ਕਰਾਉਂਦੇ, ਜੋ ਮਰਜ਼ੀ ਕਰਾਉਣ, ਹੈ ਇਹਨੂੰ ਗੱਲ ਨਹੀਂ ਕਰਦੇ। ਫਿਰ ਸਕੂਟਰ ਤੇ ਦੌੜਦੇ ਉਹਨਾਂ ਨੂੰ ਨਾ ਦੇਣ, ਨਹੀਂ ਤਾਂ ਉਹਨਾਂ ਦੇ ਮਾਪੇ ਦੇ ਪਰਚਾ ਰਜਿਸਟਰਡ ਹੋਏਗਾ। ਕਾਰਵਾਈ ਕਰਨੇ ਹੁਣ ਲੈ ਕੇ ਥਾਣੇ ਬੰਦ ਕਰਨੇ ਥੋੜੀ।
ਇਹਨਾਂ ਦੇ ਕੁਝ ਲਾਇਸੈਂਸ ਵੀ ਨਹੀਂ ਬਣੇ, ਨਾ ਕੋਈ ਨੰਬਰ ਹੁੰਦਾ।
ਇਹ ਦੇਖ ਲੈਂਦੇ ਹੁਣ ਜਾ ਕੇ।
Jagbani ਟੀਵੀ ਲਈ ਬਿਸ਼ੰਬਰ ਬਿੱਟੋ ਦੀ ਰਿਪੋਰਟ।